ਮੋੜਲਾ थाना 샤कोट वित 1282025 ਨੂੰ ਦੁਪਹਿਰ ਸਮੇਂ ਸੁਖਵਾਲ ਸਿੰਘ ਪੁੱਤਰ ਦਵਾਨ ਸਿੰਘ ਵਾਸੀ ਤਰਨਗਟ ਨੇ ਮੁਖਫਸਰ थाना 샤कोट इंस्पेक्टर बृंद ਸਿੰਘ ਪੁੱਲਵਾਰ ਨੂੰ ਇੱਕ ਤਲਾਸ਼ ਦਿੱਤੀ ਸੀ ਕਿ ਉਹਨਾਂ ਦੋ ਐਕਟਵਾਸਰਾਂ ਨੇ ਨਾਮ ਨੂੰ ਵਿੱਤ ਨੇ 200000 ਰੁਪਏ ਖੋਲਿਆ ਜੋ ਇਸ ਘਟਨਾ ਦੀ ਸੰਗੀਤਤਾ ਦੇਖਦੇ ਹੋਏ ਮੁਕਫਸਾ ਥਾਣਾ ਵੱਲੋਂ ਮਾਂਜੋਗ ਐਸਐਸਪੀ ਜਿਲ੍ਹਾ ਜਰਨੰਗ ਤੇ ਅਤੀ ਸਹਰਵਿੰਦਰ ਸਿੰਘ ਵਰਕੀ ਦੀ ਦਿੱਤੀ ਗਈ ਹਦਾਇਤਾਂ ਦੇ ਤੁਰੰਤ ਮੁਕਾਦਮਾ ਦਰਜ ਕੀਤਾ ਤੇ ਤੁਰੰਤ ਕਾਰਵਾਈ ਕਰਦਿਆਂ ਕਰੀਬ 2 ਘੰਟਿਆਂ ਚ ਇਹਦੇ ਵਿੱਚ ਦੋ ਦੋਸ਼ੀ ਜਸ਼ਨਪ੍ਰੀਤ ਉਰਫ ਜਸ਼ਨ ਵਾਸੀ ਅਮਨਗਰ ਜੀਰਾ ਅਤੇ ਮਕੇਸ਼ ਕੁਮਾਰ ਉਰਫ ਕਾਕਾ ਪੁੱਤਰ ਕੁਲਦੀਪ ਵਾਸੀ ਕੋੜਾ ਮੱਲਾ ਜੀਰਾਂ ਨੂੰ 50000 ਰੁਪਏ ਖੋਇਆ ਗਿਆ ਸਮੀਤ ਐਕਟਵਾ ਜਿਹੜਾ ਵਰਤੀ ਸਿਵਾਰਦਾਚ ਬਰਾਮਦ ਕੀਤਾ ਅਤੇ ਇਸੇ ਇਨਵੈਸਟੀਗੇਸ਼ਨ ਚ ਇੱਕ ਤੀਸਰਾ ਦੋਸ਼ੀ ਜੋ ਇਹ ਸਾਰਾ ਪਲਾਨ ਕਰਤਾ ਸੀਗਾ ਅਵਰਿੰਦਰਪਾਲ ਪੁੱਤਰ ਕੁਲਦੀਪ ਸਿੰਘ ਵਾਸੀ ਵਾੜਾਪੌਗ ਇੰਡੀਆ ਥਾਣਾ ਜੀਰਾ ਨੂੰ ਗ੍ਰਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਪੁਲਿਸ ਵੱਲੋਂ ਬੜਾ ਹੀ ਮੁਸਤੈਦੀ ਨਾਲ ਇਹ ਘਟਨਾ ਨੂੰ ਹੱਲ ਕਰਕੇ ਦੋਸ਼ੀਆਂ ਨੂੰ ਗ੍ਰਫਤਾਰ ਕੀਤਾ ਔਰ ਬਾਕੀ ਵੀ ਘਟਨਾਵਾਂ ਸੁਧਿ ਪੁਲਸਵਾਰੀ ਸੰਗਿੰਤਾ ਨਾਲ ਆਪਣਾ ਡਿਊਟੀ ਨਿਭਾ ਰਹੀ ਹੈ ਇਸੇ ਤਰ੍ਹਾਂ ਮਾੜੇ ਅਨਸਰਾਂ ਦੇ ਖਿਲਾਫ ਜਿਲ੍ਹੇ ਅੰਦਰ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਥੈਂਕ ਯੂ।